ਕਿ ਰਾਤੀ ਕੋਈ 10 ਵਜੇ ਦੇ ਕਰੀਬ ਇੱਕ ਬਹੁਤ ਵੱਡਾ ਧਮਾਕਾ ਹੋਇਆ।
ਦੀਵਾਲੀ ਸੀ ਉੱਦਣ ਰਾਤ 10 ਕੁ ਵਜੇ ਕੋਈ ਇਹਨਾਂ ਨੇ ਜਿਹੜੇ ਪਟਾਕੇ ਆਂਦੇ ਸੀ ਨਾ, ਉਹ ਧਮਾਕਾ ਬਹੁਤ ਜ਼ਿਆਦਾ ਹੋਇਆ, ਜਿਹਦੇ ਵਿੱਚ ਪਰਿਵਾਰ ਦੇ 6-7 ਮੈਂਬਰ ਜਿਹੜੇ ਨੇ ਬਹੁਤ ਬਹੁਤ ਹੀ ਮਾੜੇ ਹਾਲਾਤਾਂ 'ਚ ਜ਼ਖਮੀ ਹੋਏ ਨੇ।
ਪੰਜ ਬੱਚੇ ਸਨ, ਮੁੰਡੇ ਸਨ ਤੇ ਦੋ ਬੀਬੀਆਂ ਜਿਹੜੀਆਂ ਜ਼ਖਮੀ ਸਨ ਬਹੁਤ ਜ਼ਿਆਦੀਆਂ। ਪੰਜਾਂ ਦੇ ਵਿੱਚੋਂ ਇੱਕ ਦੀ ਜਿਹੜੀ ਆ ਹੁਣ ਡੈਥ ਹੋ ਚੁੱਕੀ ਆ।
ਧਮਾਕਾ ਇੰਨਾ ਜ਼ਬਰਦਸਤ ਹੋਇਆ ਜਿੱਦਾਂ ਕੋਈ ਬੰਬ ਫਟਿਆ ਹੋਏ। ਲਾਗੇ ਲਾਗੇ ਦੋ ਤਿੰਨ ਪਿੰਡਾਂ ਦੇ ਵਿੱਚ ਆਵਾਜ਼ ਸੁਣਾਈ ਦਿੱਤੀ ਹੈ।
ਜੋ ਵੀ ਸਾਡੀ ਸੰਗਤ ਸੁਣਦੀ ਆ ਜਾਂ ਸੰਸਥਾਵਾਂ ਸੁਣਦੀਆਂ, ਉਹਨਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਜਿਹੜੇ ਬਾਕੀ ਬੱਚੇ ਜਿਹੜੇ ਆ ਉਹਨਾਂ ਦਾ ਇਲਾਜ ਹੋ ਸਕੇ, ਕਿਉਂਕਿ ਇਹਨਾਂ ਦੇ ਕੋਲ ਕੋਈ ਸਮਰੱਥਾ ਨਹੀਂ, ਇਹ ਇਲਾਜ ਨਹੀਂ ਕਰਵਾ ਸਕਦੇ। ਮੇਰਾ ਨਾਮ ਮਹਿੰਦਰ ਸਿੰਘ, ਪਿੰਡ ਧਰਮਾਬਾਦ, ਬਲਾਕ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ? ਕੀ ਗੱਲ ਹੋਈ ਭਾਜੀ?
ਜੋ ਕਿ ਰਾਤੀ ਕੋਈ 10 ਵਜੇ ਦੇ ਕਰੀਬ ਇੱਕ ਬਹੁਤ ਵੱਡਾ ਧਮਾਕਾ ਹੋਇਆ ਤੇ ਅਸੀਂ, ਮੇਰਾ ਘਰ 1 ਕਿਲੋਮੀਟਰ ਤੇ ਆ, ਮੇਰੇ ਭਤੀਜੇ ਹੀ ਲੱਗਦੇ ਨੇ। ਅਸੀਂ ਉੱਥੋਂ ਭੱਜ ਕੇ ਆਏ ਤੇ ਆ ਕੇ ਵੇਖਿਆ ਤੇ ਉੱਥੇ ਬੜਾ ਇੱਕ ਧਮਾਕਾ ਜਿਹਾ, ਬੜਾ ਪ੍ਰਦੂਸ਼ਣ ਜਿਹਾ ਬਣਿਆ ਹੋਇਆ ਸੀਗਾ ਤੇ ਉਸ ਟਾਈਮ ਬੱਚੇ ਲੈਣ ਦੇ ਸੀ, ਅਸੀਂ ਇਸ ਵਾਸਤੇ ਉੱਥੇ ਖਲੋਤੇ ਨਹੀਂ, ਅਸੀਂ ਗੱਡੀਆਂ ਵਿੱਚ ਮਗਰੋਂ ਪਹੁੰਚ ਗਏ ਹਾਂ। ਪਹਿਲਾਂ ਆਈਵੀ ਹਸਪੀਟਲ ਲਿਆਂਦਾ, ਫਿਰ ਗੁਰੂ ਨਾਨਕ ਕੀਤਾ ਗਿਆ ਰੈਫਰ।
ਕੀ ਹਾਲਾਤ ਕੀ ਹੈ ਉਹਨਾਂ ਦੇ?
ਤੇ ਉਹਨਾਂ ਦੇ ਵਿੱਚੋਂ ਜਿਹੜੇ ਪੰਜ ਬੱਚੇ ਸਨ, ਮੁੰਡੇ ਸਨ ਤੇ ਦੋ ਬੀਬੀਆਂ ਜਿਹੜੀਆਂ ਜ਼ਖਮੀ ਸਨ ਬਹੁਤ ਜ਼ਿਆਦੀਆਂ। ਪੰਜਾਂ ਦੇ ਵਿੱਚੋਂ ਇੱਕ ਦੀ ਜਿਹੜੀ ਆ ਹੁਣ ਡੈਥ ਹੋ ਚੁੱਕੀ ਆ ਤੇ ਬਾਕੀ ਬਹੁਤ ਜ਼ਿਆਦਾ।
ਨਾਮ ਕੀ ਜਿਨ੍ਹਾਂ ਦੀ ਡੈਥ, ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਨਾਮ ਮਨਪ੍ਰੀਤ ਹੈ, ਪੁੱਤਰ ਸਤਨਾਮ ਸਿੰਘ। ਤੇ ਸਾਰੀ ਸੰਗਤ ਨੂੰ ਅਪੀਲ ਹੈ ਕਿ ਬੜਾ ਗਰੀਬ ਪਰਿਵਾਰ ਆ, ਬੜੇ ਬੱਚੇ ਸੀਰੀਅਸ ਨੇ, ਇਹਨਾਂ ਦੇ ਕੋਲ ਇਲਾਜ ਕਰਾਉਣ ਦੀ ਸਮਰੱਥਾ ਬਿਲਕੁਲ ਨਹੀਂ ਹੈਗੀ। ਜੋ ਵੀ ਸਾਡੀ ਸੰਗਤ ਸੁਣਦੀ ਆ ਜਾਂ ਸੰਸਥਾਵਾਂ ਸੁਣਦੀਆਂ, ਉਹਨਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਜਿਹੜੇ ਬਾਕੀ ਬੱਚੇ ਜਿਹੜੇ ਆ ਉਹਨਾਂ ਦਾ ਇਲਾਜ ਹੋ ਸਕੇ, ਕਿਉਂਕਿ ਇਹਨਾਂ ਦੇ ਕੋਲ ਕੋਈ ਸਮਰੱਥਾ ਨਹੀਂ, ਇਹ ਇਲਾਜ ਨਹੀਂ ਕਰਵਾ ਸਕਦੇ। ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਆਪ ਸਾਰੀ ਸੰਗਤ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਜੀ, ਕੀ ਗੱਲ ਹੋਈ?
ਇਹ ਜੀ ਦੀਵਾਲੀ ਵਾਲੇ ਰਾਤ ਨਾਲ, ਜਦੋਂ ਦੀਵਾਲੀ ਸੀ ਉੱਦਣ ਰਾਤ 10 ਕੁ ਵਜੇ ਕੋਈ ਇਹਨਾਂ ਨੇ ਜਿਹੜੇ ਪਟਾਕੇ ਆਂਦੇ ਸੀ ਨਾ, ਉਹ ਧਮਾਕਾ ਬਹੁਤ ਜ਼ਿਆਦਾ ਹੋਇਆ, ਜਿਹਦੇ ਵਿੱਚ ਪਰਿਵਾਰ ਦੇ 6-7 ਮੈਂਬਰ ਜਿਹੜੇ ਨੇ ਬਹੁਤ ਬਹੁਤ ਹੀ ਮਾੜੇ ਹਾਲਾਤਾਂ 'ਚ ਜ਼ਖਮੀ ਹੋਏ ਨੇ।
ਜੀ।
ਇੱਕ ਇਹ ਦੋ ਭਰਾ ਨਹੀਂ ਸਕੇ, ਇੱਕ ਦੀ ਡੈਥ ਹੋ ਚੁੱਕੀ ਆ, ਦੂਜਾ ਬਹੁਤ ਸੀਰੀਅਸ ਆ।
ਜੀ। ਜੀ।
ਸਕੇ ਭਰਾ ਨੇ ਦੋਨੇ, ਇੱਕ ਦੀ ਡੈਥ ਆ। ਅਸੀਂ ਤਾਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਵੀ ਉਹਦੀ ਜਾਨ ਬਚ ਜੇ।
ਜੀ।
ਡਾਕਟਰ ਸਾਹਿਬਾਂ ਨੂੰ ਵੀ ਕਰਾਂਗੇ ਵੀ ਜੋ ਵੀ ਹੋ ਸਕਦੀ ਹੈ ਇਹਨਾਂ ਦੀ ਸਹਾਇਤਾ ਜਿਹੜੀ ਕੀਤੀ ਜਾਵੇ।
ਕਿੰਨੀ ਉਮਰ ਸੀ ਇਹਦੀ?
ਇਸ ਬੱਚੇ ਦੀ 18 ਸਾਲ ਏਜ ਸੀ ਜੀ।
ਤੇ ਹੋਰ ਵੀ ਪਰਿਵਾਰ ਚੋਂ ਜ਼ਖਮੀ ਹੋਏ?
ਹਾਂਜੀ, ਦੋ ਭਰਾ ਇਹ ਆ, ਇੱਕ ਇਹਦੇ ਚਾਚੇ ਦਾ ਬੇਟਾ ਵਾ, ਉਹ ਵੀ ਬਹੁਤ ਜ਼ਖਮੀ ਆ। ਬਾਕੀ ਕੁਝ ਇਹਨਾਂ ਦੇ ਰਿਸ਼ਤੇਦਾਰਾਂ ਚੋਂ ਨੇ, ਉਹ ਵੀ ਦੋ ਜੰਦੇ ਨੇ, ਕਿਸੇ ਦੀਆਂ ਅੱਖਾਂ ਦੀ ਰੋਸ਼ਨੀ ਚਲੇ ਗਈ ਹੈ। ਬਹੁਤ ਹੀ ਧਮਾਕਾ।
ਇੰਨਾ ਕੀ ਧਮਾਕੇ ਚ ਇੰਨਾ ਕੀ ਪਟਾਕੇ ਦਾ ਇੱਕ ਧਮਾਕਾ ਸੀ ਜਾਂ ਕੀ?
ਸਰ, ਪਤਾ ਨਹੀਂ ਲੱਗ ਰਿਹਾ, ਅਸੀਂ ਆਪ ਇਹ ਧਮਾਕਾ ਇੰਨਾ ਜ਼ਬਰਦਸਤ ਹੋਇਆ ਜਿੱਦਾਂ ਕੋਈ ਬੰਬ ਫਟਿਆ ਹੋਏ। ਲਾਗੇ ਲਾਗੇ ਦੋ ਤਿੰਨ ਪਿੰਡਾਂ ਦੇ ਵਿੱਚ ਆਵਾਜ਼ ਸੁਣਾਈ ਦਿੱਤੀ ਹੈ। ਬਹੁਤ ਤਰ੍ਹਾਂ ਪਟਾਕੇ ਦੇ ਧਮਾਕੇ ਦੇ ਨਾਲ ਇਹਨੇ ਖਿਲਰ ਚੁੱਕੇ ਸੀ।
ਹੁਣ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਗਰੀਬ ਪਰਿਵਾਰ?
ਅਸੀਂ ਸਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੋ ਅਪੀਲ ਕਰਦੇ ਹਾਂ ਵੀ ਇੱਕ ਬੱਚੇ ਦੀ ਸਾਡੇ ਦੀ ਡੈਥ ਹੋ ਗਈ ਆ ਤੇ ਜਿਹੜੇ ਦੂਜੇ ਨੇ ਸਾਡੇ ਗੰਭੀਰ ਨੇ, ਜਿਨ੍ਹਾਂ ਦੀ ਹਾਲਤ ਬਹੁਤ ਨਾਜ਼ੁਕ ਹੋਈ ਪਈ ਆ, ਉਹਨਾਂ ਦਾ ਬਚਾਅ ਕੀਤਾ ਜਾਵੇ।
ਤੇ ਕੋਈ ਇਲਾਕੇ ਦਾ ਕੋਈ ਮੋਹਤਬਰ ਜਾਂ ਕੋਈ ਐਮਐਲਏ ਕੋਈ ਹੁਣ ਤੱਕ ਕੋਈ ਤੇ?
ਨਹੀਂ ਸਰ, ਅਜੇ ਤੱਕ ਸਾਡੇ ਕੋਲ, ਅਸੀਂ ਸਵੇਰ ਦੇ ਹਸਪੀਟਲ ਆਏ ਹਾਂ, ਪਿੰਡ ਦਾ ਅਸੀਂ ਕੁਝ ਕਹਿ ਨਹੀਂ ਸਕਦੇ ਕੋਈ ਪਹੁੰਚਿਆ ਹੋਏ। ਵੈਸੇ ਮੈਨੂੰ ਪਤਾ ਲੱਗਾ ਸੀ ਕਿ ਤਹਿਸੀਲਦਾਰ ਡੇਰਾ ਬਾਬਾ ਨਾਨਕ ਉੱਥੇ ਸਾਡੇ ਪਿੰਡ ਧਰਮਾਬਾਦ ਜਿਹੜੇ ਨੇ ਪਹੁੰਚ ਚੁੱਕੇ ਨੇ।